ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਲੈ ਕੇ ਆਏ ਆ, ਇਹ ਮਸਲੀਨ ਆ, ਬਟਰ ਕਾਟਨ ਵੀ ਕਹਿ ਦਿੰਦੇ ਆ, ਮਸਲੀਨ ਵੀ ਆ। ਸੁਪੀਰੀਅਰ ਫੈਬਰਿਕ ਰਹੂਗਾ, ਬਹੁਤ ਸੋਹਣਾ, ਬਿਲਕੁਲ ਦੇਸੀ ਘਿਓ ਵਰਗਾ ਫੈਬਰਿਕ ਆ, ਇੰਨਾ ਜ਼ਿਆਦਾ ਸੌਫਟਨੈਸ ਆ। ਤੇ ਇਹ ਆਲ ਓਵਰ ਸੂਟ ਰਹਿਣਗੇ। ਤੇ ਜਿਹੜੀਆਂ ਭੈਣਾਂ ਇਦਾਂ ਦੇ ਫੈਬਰਿਕ ਲਾਈਕ ਕਰਦੀਆਂ ਨੇ, ਤਾਂ ਤੁਸੀਂ ਆਪਣੇ ਫਟਾਫਟ ਲੈਣੇ ਆ ਸਕਰੀਨਸ਼ਾਟ ਤੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਤੇ ਲੋ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਪੀਸ। ਇਹ ਆਲ ਓਵਰ ਪ੍ਰੋਪਰ 5 ਮੀਟਰ ਦੀ ਕੱਟ ਰਹੂਗੀ। ਸਟੱਫ ਇੰਨਾ ਜ਼ਿਆਦਾ ਸੁਪੀਰੀਅਰ ਆ, ਬਹੁਤ ਵਧੀਆ, ਬਹੁਤ ਪਿਆਰਾ ਸਟੱਫ ਆ। ਇਹ ਵਾਲੀ ਪ੍ਰਿੰਟਿੰਗ ਸੇਮ ਰਸ਼ੀਆ ਦੀ ਕਾਟਨ ਦੇ ਉੱਪਰ ਵੀ ਆ ਰਹੀ ਆ, ਬਟ ਇਹ ਕਾਟਨ ਨਹੀਂ ਹੈਗੀ। ਬਹੁਤ ਪਿਆਰੀ, ਜਿਵੇਂ ਆਪਾਂ ਕਹਿ ਦਈਏ ਮੁਡਾਲ ਆ ਹਨਾ, ਪਿਓਰ ਮੁਡਾਲ ਦੇ ਉੱਤੇ ਆ। ਬਹੁਤ ਸੋਹਣਾ, ਬਹੁਤ ਪਿਆਰਾ ਸਟੱਫ ਰਹੂਗਾ ਇਹ ਵਾਲਾ ਸੂਟਾਂ ਦਾ। ਤੇ ਮਤਲਬ ਕਿ ਲਾਈਨਿੰਗ ਜਿੰਨਾ ਭੈਣਾਂ ਨੂੰ ਰਿਕੁਆਇਰ ਆ, ਵੈਸੇ ਲਾਈਨਿੰਗ ਨਾਲ ਹੀ ਇਹਨਾਂ ਸੂਟਾਂ ਦੀ ਗ੍ਰੇਸ ਬਣਨੀ ਆ, ਵਿਦਆਊਟ ਲਾਈਨਿੰਗ ਬਣਨੀ ਨਹੀਂ। ਬਾਕੀ ਜਿੰਨਾ ਨਹੀਂ ਲਗਵਾਉਣਾ ਚਾਹੁੰਦੀਆਂ ਤਾਂ ਤੁਹਾਡੀ ਆਪਣੀ ਇੱਛਾ ਰਹੂਗੀ, ਬਟ ਮੈਂ ਫੇਰ ਵੀ ਦੱਸ ਦਿੰਦੀ ਹਾਂ, ਇਹਦੀ ਫੀਲ ਆ ਜਿਹੜੀ ਉਹ ਬਿਲਕੁਲ ਹੀ ਇਸ ਤਰ੍ਹਾਂ ਲਚਕਦਾਰ ਰਹੂਗੀ। ਕੱਪੜਾ ਇੰਨਾ ਜ਼ਿਆਦਾ, ਜਿਹੜੀਆਂ ਭੈਣਾਂ ਕਾਟਨ ਤੋਂ ਬਿਨਾਂ ਕੁਝ ਵੀ ਵੀਅਰ ਨਹੀਂ ਕਰ ਸਕਦੀਆਂ, ਉਹ ਵੀ ਆਰਾਮ ਦੇ ਨਾਲ ਇਹ ਵਾਲੇ ਸਟੱਫ ਨੂੰ ਪਾਉਣਗੀਆਂ। ਬਹੁਤ ਸੋਹਣਾ ਸਟੱਫ ਆ, ਬਹੁਤ ਪਿਆਰਾ। ਇਹ 'ਚ ਪ੍ਰਿੰਟਿੰਗ ਆ ਸਾਡੇ ਕੋਲ ਕਾਫੀ ਨੇ। ਤੇ ਜਿੰਨਾ ਭੈਣਾਂ ਨੂੰ ਇਹ 'ਚ ਇੱਕ ਫਰੈਗਨੈਂਸ, ਬਹੁਤ ਸੋਹਣੀ ਫਰੈਗਨੈਂਸ ਆਊਗੀ ਤੁਹਾਨੂੰ, ਜਿਹੜੀ ਕਿ ਸੂਟ ਖੁੱਲਣ ਸਾਰ ਤੁਹਾਡੀ ਰੂਹ ਖੁਸ਼ ਕਰ ਦੂਗੀ। ਇੰਨਾ ਸੋਹਣਾ ਫਰੈਗਨੈਂਸ ਆ ਕੱਪੜੇ ਦੀ। ਨਾਲ ਇਹਦੇ ਵਿਸਕੋਸ ਮਸਲੀਨ ਦੇ ਆਉਣਗੇ ਦੁਪੱਟੇ, ਵਿਸਕੋਸ ਮਸਲੀਨ ਦੇ ਰਹਿਣਗੇ ਦੁਪੱਟੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਜਿਹੇ। ਸੋ ਪੂਰੇ ਖੁੱਲੇ ਡੁੱਲੇ ਇਹਨਾਂ ਦੇ ਦੁਪੱਟੇ ਨੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 1। ਸੈੱਟ ਵਾਈਜ਼ ਲਾਈ ਹੋਈ ਆ।
ਸਿੰਗਲ ਸੀਗੇ ਤਿੰਨ ਉੱਪਰ।
ਆ ਲਓ ਜੀ, ਨੈਕਸਟ ਆ ਗਿਆ। ਇਹ ਜਿਵੇਂ ਤੁਸੀਂ ਆਪਣੇ ਮੰਮਾ ਲਈ, ਕਿਸੇ ਲਈ ਵੀ ਬਣਾਉਣਾ ਹੋਵੇ, ਲਾਈਟ ਜਿਹਾ ਕਲਰ ਆ, ਸਿੰਗਲ ਪੀਸ ਆ ਇਹ ਸਾਡੇ ਕੋਲ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਵੇ, ਤੁਸੀਂ ਲੈ ਸਕਦੇ ਹੋ। ਇਹਦੇ ਸਾਰੇ ਕਲਰ ਸੋਲਡ ਆਊਟ ਨੇ। ਬਹੁਤ ਸੋਹਣਾ ਸਟੱਫ ਆ, ਬਹੁਤ ਗ੍ਰੇਸਫੁਲ। ਇਦਾਂ ਲੱਗੂਗਾ ਜਿਵੇਂ ਤੁਸੀਂ ਪਿਓਰ 80 ਗ੍ਰਾਮ ਦੀ ਕਰੇਵ ਨਹੀਂ, ਨੈਚੁਰਲ ਕਰੇਵ ਵੀਅਰ ਕੀਤੀ ਆ ਉਦਾਂ ਦਾ। ਬਾਕੀ ਸਟੱਫ ਦੀ ਫੁੱਲ ਔਨ ਗਾਰੰਟੀ ਆ, ਨਾ ਤੁਹਾਡਾ ਸ਼ਰਿੰਕ ਹੋਵੇ। ਘਰੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰ ਸਕਦੇ ਹੋ। ਬਹੁਤ ਸੋਹਣੀ ਸ਼ਾਈਨ ਆ, ਬਹੁਤ ਸੋਹਣੀ ਫਰੈਗਨੈਂਸ ਆ ਕੱਪੜੇ ਦੇ ਵਿੱਚ। ਤੇ ਇਹ ਹੈਗੇ ਇਹਦੇ ਨਾਲ ਦੁਪੱਟੇ। ਦੁਪੱਟੇ ਸਾਰੇ ਸੂਟਾਂ ਦੇ ਪੂਰੇ ਖੁੱਲੇ ਡੁੱਲੇ ਰਹਿਣਗੇ, ਬਹੁਤ ਪਿਆਰੇ ਰਹਿਣਗੇ। ਨੰਬਰ ਇਹਦਾ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਇੱਕ ਸਾਡਾ ਆਹ ਵਾਲਾ ਡਿਜ਼ਾਈਨ ਸੀਗਾ, ਇਹਦੇ ਵੀ ਸਾਰੇ ਕਲਰ ਸੋਲਡ ਆਊਟ ਆ। ਸਿੰਗਲ ਪੀਸ ਪੀਚ ਕਲਰ ਦੇ ਵਿੱਚ ਅਵੇਲੇਬਲ ਆ ਇਹ ਸਾਡੇ ਕੋਲ। ਬਟ ਇਹ ਇਦਾਂ ਲੱਗੂਗਾ ਦੂਰੋਂ ਜਿਵੇਂ ਇਹਦੇ ਉੱਤੇ ਨਾ ਆਪਾਂ ਜਿਹੜੀ ਗੱਠ ਕਢਾਈ ਦਾ ਕੰਮ ਚੱਲ ਰਿਹਾ ਉਹ ਵਾਲਾ ਹੁੰਦਾ। ਦੂਰੋਂ ਇਸ ਤਰ੍ਹਾਂ ਤੁਹਾਨੂੰ ਇਹ ਆਹ ਵਾਲੀ ਚੀਜ਼ ਜਿਹੜੀ ਇਹਦੀ ਬਣੀ ਆ, ਦੂਰੋਂ ਐਂ ਲੱਗੂਗਾ ਜਿਵੇਂ ਵਰਕ ਹੋਇਆ ਹੁੰਦਾ, ਬਟ ਇਹ ਸਾਰੀ ਪ੍ਰਿੰਟਿੰਗ ਆ।
ਸਾਰੇ ਸੂਟ ਦੇ ਉੱਤੇ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਪਿਆਰੀ, ਬਹੁਤ ਹੀ ਸੋਹਣੀ। ਤੇ ਨਾਲ ਇਹਦੇ ਵੀ ਸੇਮ ਆ ਰਿਹਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜੀ। ਤੇ ਨੰਬਰ ਹੈਗਾ ਜੀ 3, 3 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ, ਸਾਰੇ ਰਸ਼ੀਆ ਬ੍ਰਾਂਡ ਦੇ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਕਲੈਕਸ਼ਨ ਆ ਤੇ ਫਰੈਗਨੈਂਸ ਆਇਆ ਵੀ ਜਿਵੇਂ ਤੁਸੀਂ ਪਰਫਿਊਮ ਲਗਾਇਆ ਹੁੰਦਾ, ਇੰਨੀ ਸੋਹਣੀ ਫਰੈਗਨੈਂਸ ਸੂਟਾਂ ਦੇ ਵਿੱਚੋਂ ਆਉਂਦੀ ਆ। ਕਲਰ, ਡਿਜ਼ਾਈਨ, ਪੈਟਰਨ ਤੁਹਾਨੂੰ ਅਲੱਗ-ਅਲੱਗ ਇਹਨਾਂ ਦੇ ਵਿੱਚ ਮਿਲ ਜਾਣਗੇ। ਨਾਲ ਇਹਨਾਂ ਦੇ ਸੇਮ ਵਿਸਕੋਸ ਮਸਲੀਨ ਦੇ ਦੁਪੱਟੇ ਰਹਿਣਗੇ। ਨੰਬਰ ਆ ਵਾਲੇ ਸੂਟ ਦਾ ਰਹੂਗਾ ਜੀ 4। ਤੁਹਾਨੂੰ ਜਿਹੜਾ ਵੀ ਕਲਰ, ਜਿਹੜਾ ਵੀ ਸੂਟ ਪਸੰਦ ਆ ਰਿਹਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਜਿਵੇਂ ਇਹ ਵਾਲੇ ਪੈਟਰਨ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇਹ ਬਲੈਕ ਕਲਰ ਦੇ ਉੱਤੇ ਪਰਪਲ ਦਾ ਵਾ। ਇਹ ਵਾਲਾ ਜਿਹੜਾ ਇਹ ਮੂੰਗੀਆ ਸ਼ੇਡ ਆ, ਮੂੰਗੀਆ ਦੇ ਉੱਤੇ ਗ੍ਰੀਨ ਟੋਨ ਦੇ ਨਾਲ ਆ ਜੀ। ਇਹ ਵੀ ਬਹੁਤ ਸੋਹਣਾ ਪੈਟਰਨ ਆ। ਨਾਲ ਸੇਮ ਹੈਗਾ ਵਿਸਕੋਸ ਮਸਲੀਨ ਦਾ ਦੁਪੱਟਾ ਤੇ ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਇੱਕ ਆਹ ਵਾਲਾ ਸੈੱਟ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਇਦਾਂ ਰਹੂਗਾ। ਵਾਈਟ ਆ ਇਹ, ਆਫ ਵਾਈਟ ਜਿਹਾ ਕਲਰ ਆ, ਕਰੀਮੀ ਜਿਹਾ ਬੇਸ ਆ ਤੇ ਨਾਲ ਇਹਦੇ ਸੇਮ ਹੈਗਾ ਦੁਪੱਟਾ ਖੁੱਲਾ ਡੁੱਲਾ, ਬਹੁਤ ਪਿਆਰਾ। ਤੇ ਇਹਦਾ ਨੰਬਰ ਹੈਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਤੇ ਇੱਕ ਸੂਟ ਦਾ ਮੈਂ ਦੁਪੱਟਾ, ਇਹਦਾ ਡਿਜ਼ਾਈਨ ਤੁਹਾਨੂੰ ਦਿਖਾ ਦਿੰਨੀ ਆ, ਖੋਲ ਦਿੰਨੀ ਆ। ਆ ਲਓ ਜੀ, ਇਦਾਂ ਰਹੂਗਾ ਇਹਦਾ ਪੈਟਰਨ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ, ਬਹੁਤ ਖੁੱਲੇ ਡੁੱਲੇ, ਬਹੁਤ ਹੀ ਸੋਹਣੇ ਦੁਪੱਟੇ ਇਹਨਾਂ ਦੇ ਨਾਲ ਲੱਗੇ ਹੋਏ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਨੰਬਰ ਇਹ ਕਰੀਮ ਸੂਟ ਦਾ 6 ਆ ਜੀ। ਇਹ ਵਾਲਾ ਜਿਹੜਾ ਖੁੱਲ ਰਿਹਾ, ਇਹ ਥੋੜਾ ਜਿਹਾ ਪੀਚ ਜਿਹੀ ਟੋਨ ਤੇ ਆ। ਆ ਲਓ, ਸੇਮ ਪ੍ਰਿੰਟ ਰਹੂਗਾ, ਕਲਰ ਦਾ ਇਹਦਾ ਡਿਫਰੈਂਸ ਰਹੂਗਾ। ਨਾਲ ਇਹਦੇ ਸੇਮ ਆਊਗਾ ਦੁਪੱਟਾ, ਜਿਵੇਂ ਆਪਾਂ ਕਰੀਮ ਕਲਰ ਦਾ ਦੁਪੱਟਾ ਖੋਲਿਆ, ਸੇਮ ਪੈਟਰਨ ਚ ਦੁਪੱਟਾ ਵਾ। ਨੰਬਰ ਇਹਦਾ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਕਾਫੀ ਹੱਦ ਤੱਕ ਡਿਫਰੈਂਟ ਜਿਹਾ ਡਿਜ਼ਾਈਨ ਆ। ਇਹਦੇ ਵਿੱਚ ਹੋਰ ਵੀ ਪੀਸ ਸੀ?
ਨਹੀਂ, ਹੈ ਨਹੀਂ, ਡਬਲ ਡਬਲ ਪਏ ਆ।
ਆ ਲਓ ਜੀ, ਇਹ ਬਹੁਤ ਸੋਹਣਾ ਫੁੱਲ ਫਲਾਵਰਾਂ ਤੋਂ ਜਿਹੜੀਆਂ ਭੈਣਾਂ ਕੁਝ ਹਟ ਕੇ ਵੀਅਰ ਕਰਨਾ ਚਾਹੁੰਦੀਆਂ ਨੇ, ਵੀ ਜਿਨ੍ਹਾਂ ਨੂੰ ਹੈਗਾ ਵੀ ਅਸੀਂ ਫੁੱਲ ਫਲਾਵਰ ਤਾਂ ਸਾਡੇ ਕੋਲ ਆਮ ਹਨਾ ਪ੍ਰਿੰਟਾਂ ਦੇ ਵਿੱਚ ਆਈ ਜਾਂਦੇ ਨੇ, ਬਟ ਕੁਝ ਜਮੈਟੀਕਲ ਜਿਹਾ ਅਲੱਗ ਜਿਹਾ ਪ੍ਰਿੰਟ ਤੁਸੀਂ ਭਾਲਦੇ ਹੋ ਤਾਂ ਆਹ ਵਾਲਾ ਪ੍ਰਿੰਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਲੱਗੇ ਆ, ਉਹ ਵੀ ਬਹੁਤ ਸੋਹਣੇ ਨੇ।
ਬਹੁਤ ਜ਼ਿਆਦਾ ਸੌਫਟਨੈਸ ਆ ਦੁਪੱਟਿਆਂ ਦੇ ਵਿੱਚ ਵੀ, ਨਾ ਕੋਈ ਇਹ 'ਚ ਫਲਾਵਰ ਦੀ ਦਿੱਕਤ ਵੀ ਹਾਏ ਵੱਡਾ ਫਲਾਵਰ ਬਣਿਆ, ਇਹ 'ਚ ਛੋਟਾ ਫਲਾਵਰ ਆ। ਬਹੁਤ ਸੋਹਣੀ ਪ੍ਰਿੰਟਿੰਗ ਆ ਦੇਖੋ ਦੁਪੱਟਿਆਂ ਦੀ ਵੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਸਭ ਤੋਂ ਹਿੱਟ ਕਲਰ ਸਾਡਾ ਚੱਲ ਰਿਹਾ ਇਹਦਾ ਪਿਸਤਾ ਜਿਹੜਾ ਆਹ ਵਾਲਾ ਕਲਰ ਆ, ਇਹਦਾ ਨੰਬਰ ਹੋਊਗਾ ਜੀ 8। ਇਹ ਮਹਿੰਦੀਆ ਟੋਨ ਵਾਲਾ ਕਲਰ ਆ ਜਿਹੜਾ ਸਭ ਤੋਂ ਜ਼ਿਆਦਾ ਸਾਡੇ ਹਿੱਟ ਚੱਲ ਰਹੇ ਨੇ, ਬਹੁਤ ਪਿਆਰ ਦਿੰਦੇ ਹੋ ਆਹ ਵਾਲੇ ਕਲਰ ਨੂੰ। ਸੋ ਇਹ ਵਾਲਾ ਕਲਰ ਇਹਦੇ ਵਿੱਚ ਮਿਲ ਜੂਗਾ। ਨੰਬਰ ਇਹਦਾ ਰਹੂਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਤੇ ਇੱਕ ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜੂਗਾ ਜੀ, ਇਹ ਗ੍ਰੀਨ ਜਿਹੇ ਟੋਨ ਤੇ ਆਊਗਾ ਕਲਰ। ਬੇਫਿਕਰ, ਕੋਈ ਵੀ ਇਹਦੀ ਕਲਰ ਦੀ ਕੰਪਲੇਨ ਨਹੀਂ। ਫੈਬਰਿਕ ਤੁਹਾਡੇ ਹੱਥ 'ਚ ਆਊ, ਤੁਹਾਨੂੰ ਖੁਦ ਪਤਾ ਲੱਗੂ ਕਿੰਨੀ ਸੁਪੀਰੀਅਰ ਕੁਆਲਿਟੀ ਹੈ ਇਹ। ਪਿਓਰ ਮੋਡਾਲ ਤੋਂ ਵੀ ਕਿਤੇ ਉੱਪਰ ਆ, ਇੰਨਾ ਵਧੀਆ ਸੌਫਟ ਯਾਨੀ ਕਿ ਸਟੱਫ ਆ ਇਹ ਵਾਲਾ, ਹਨਾ। ਤੇ ਬਾਕੀ ਰਹੀ ਇਹਦੀ ਗੱਲ ਜੀ, ਕੋਈ ਵੀ ਇਹਦੀ ਸ਼ਰਿੰਕਿੰਗ ਨਹੀਂ ਕੱਪੜੇ ਦੀ, ਜਿਵੇਂ ਮਰਜ਼ੀ ਤੁਸੀਂ ਘਰੇ ਇਹਨੂੰ ਵਾਸ਼ ਕਰ ਸਕਦੇ ਹੋ। ਬਹੁਤ ਸੋਹਣੀ ਸ਼ਾਈਨ ਆ, ਗ੍ਰੇਸਫੁਲ, ਸਿੰਪਲ ਪਾਈਪਿੰਗ ਲਗਾ ਕੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਤੇ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਸਾਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਤੇ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਣ ਤੋਂ ਪਹਿਲਾਂ ਜ਼ਰੂਰ ਕਰਕੇ ਜਾਇਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।